ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਫੇਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਆਏ ਆਪਣੀ ਮਾਸੀ ਘਰੇ ਤੇ ਅੱਜ ਸਾਡਾ ਬਿੱਟੂ ਵੀਰ ਸਾਹਮਣੇ, ਇਹ ਵੀ ਸਾਡੀ ਮਾਸੀ ਦਾ ਬੇਟਾ, ਠੀਕ ਹੈ ਜੀ, ਹੈਲਪ ਕਰਾਉਣ ਆਏ ਇੱਥੇ। ਤੇ ਬਾਕੀ ਸਾਡਾ ਵੀਰ ਉਹ ਮਗਰ ਟਰੈਕਟਰ ਕੱਢਣ ਡੇ ਆ, ਜੋ ਕਿ ਇਹ ਆ ਟਰਾਲੀ, ਇਹ ਚ ਲਾਦਣਾ ਹੈ ਗੰਨਾ, ਠੀਕ ਹੈ ਜੀ, ਇਹ ਚ ਲੱਦਣਾ ਗੰਨਾ ਜੀ, ਠੀਕ ਹੈ ਜੀ। ਅੱਜ ਪਰਚੀ ਆਈ ਸੀ ਤੇ ਬੰਦੇ ਲੱਗੇ ਨੇ ਤੇ ਹੁਣ ਟਰਾਲੀ ਲੈ ਕੇ ਚੱਲੇ ਆ ਪੈਲੀ 'ਚ। ਤੇ ਉੱਧਰ ਸਾਡਾ ਜਨਾਬ ਆ ਗਿਆ ਟਰੈਕਟਰ ਲੈ ਕੇ ਪਿੱਛੇ, ਦੇਖ ਸਕਦੇ ਤੁਸੀਂ। ਇੱਧਰ ਸਾਡਾ ਵੀਰ ਸਾਹਮਣੇ। ਸਵਰਾਜ 855। ਇੱਧਰ ਸਾਡੇ ਬਿੱਟੂ ਵੀਰ ਥੱਲੋਂ ਚੁੱਕਣ ਲੱਗੇ ਜੈਕ। ਟਰੈਕਟਰ ਵੇਖ ਸਕਦੇ ਹੋ। ਇੱਧਰ ਸਾਡਾ ਚੌਧਰੀ ਸਾਹਿਬ, ਅੱਜ ਪਹਿਲਾ ਫੇਰਾ, ਅੱਜ ਰੱਬ ਦਾ ਨਾਂ ਲੈ ਕੇ ਚੱਕ ਦੋ ਫੱਟੇ। ਆਹ ਥੋੜ੍ਹਾ ਜਿਹਾ ਹੋ ਗਿਆ ਰੰਗ ਪੇਂਟ ਇੱਥੇ। ਅਸੀਂ ਚੱਲੇ ਆਂ ਪੈਲੀ ਤੱਕ। ਵੀਰ, ਸਕੂਟਰੀ ਲੈ ਆਈਂ ਉੱਥੇ, ਕਿੱਕ ਮਾਰ ਲਿਆਈਂ, ਲੈ ਆਈਂ ਉੱਥੇ। ਹੁਣ ਆਪਾਂ ਚੱਲੇ ਆਂ ਜੀ, ਗੰਨਾ ਲਾਦਣਾ ਹੈ ਅੱਜ। ਬਾਕੀ 855 ਦੀ ਬੜ੍ਹਕ ਬਹੁਤ ਤਗੜੀ ਆ ਜੀ।
ਬਾਕੀ ਚੱਲੇ ਆਂ ਜੀ ਗੰਨਾ ਲੱਦਣ ਸਾਹਮਣੇ।
ਹੁਣ ਮਾਸੀ ਘਰ ਕੱਲੀ ਆ?
ਹੈਂ?
ਮਾਸੀ ਕੱਲੀ ਆ?
ਇੱਧਰ ਸਾਡੇ ਬਿੱਟੂ ਵੀਰ, ਜੋ ਕਿ ਪੁਰਾਣੇ ਮੁੰਡ ਨੇ, ਪੁਰਾਣਾ ਡਰਾਈਵਰ। ਬਾਕੀ ਆਹ ਰਸਤਾ ਚਲੇ ਜਾਂਦਾ ਦਰਿਆ ਨੂੰ। ਬਾਈ ਧੁੰਦ ਪੈਣ ਡੈ ਪਈ ਆ, ਸਾਹਮਣੇ ਵੇਖ ਸਕਦੇ ਤੁਸੀਂ। ਅੱਜ ਧੁੰਦ ਜਲਦੀ ਪੈ ਜੂਗੀ। ਇਹ ਸਾਹਮਣੇ ਆਉਣ ਡਿਆ ਵੀਰ ਦਾ ਟਰੈਕਟਰ। ਜਲਦੀ ਆ ਜਾਓ, ਜਲਦੀ। ਇੱਧਰ ਸਾਡੇ ਰਾਣਾ ਵੀਰ ਜੀ ਆਉਣ ਡੇ ਟਰੈਕਟਰ ਲੈ ਕੇ, ਸਾਹਮਣੇ ਵੀ ਵੇਖ ਸਕਦੇ ਹੋ। ਇੱਧਰ ਸਾਡੇ ਵੀਰ ਸਾਹਮਣੇ। ਹੋਰ ਸੁਣਾਓ, ਠੀਕ ਠਾਕ? ਇੱਧਰ ਸਾਡੇ ਵੀਰ, ਹੁਣ ਆਪਾਂ ਚੱਲੇ ਉੱਧਰ। ਰੁਕ ਜੀਂ ਵੀਰ, ਮੈਂ ਉਤਰ ਜਾਂ ਇੱਥੇ। ਲਓ ਜੀ, ਸਾਡੇ ਬਿੱਟੂ ਵੀਰ ਨੇ ਆਪਣੀ ਟਰੈਕਟਰ ਖਿਲਾਰਤਾ ਇੱਥੇ ਲਿਆ ਕੇ। ਪੁਰਾਣਾ ਮੁੰਡ ਸਾਡਾ, ਫੁੱਲ ਡਰਾਈਵਰ। ਇੱਧਰ ਸਾਡੇ ਵੀਰਾਂ ਨੇ ਪਰਚੀ ਪੂਰੀ ਤਿਆਰ ਕਰ ਲਈ ਆ, ਹੁਣ ਇੱਥੇ ਟਰਾਲੀ ਲਾਵਾਂਗੇ ਤੇ ਲੱਦਾਂਗੇ, ਠੀਕ ਹੈ ਜੀ। ਹਨਾ ਬਿੱਟੂ ਵੀਰ, ਇੱਦਾਂ ਹੀ ਆ ਨਾ? ਬੱਲੇ ਡਾਹੁਣਾ ਜਾਂ ਆਪ ਚਲਾਉਣਾ ਤੂੰ?
ਬੱਲਾ ਚਲਾਊਗਾ।
ਬੱਲਾ ਨਹੀਂ, ਬੱਲੇ ਦੀਆਂ ਲੱਤਾਂ ਕੰਬਦੀਆਂ ਯਾਰ। ਹੈਂ? ਬੱਲਾ ਡਰ ਡਰ ਕੇ ਚਲਾਉਂਦਾ ਯਾਰ।
ਬਾਕੀ ਇੱਧਰ ਸਾਡੇ ਵੀਰ ਲੱਗੇ ਸਾਰੇ, ਮਿਹਨਤ ਕਰਨ ਡਏ ਆ। ਠੀਕ ਹੈ ਜੀ। ਬਾਕੀ ਪਰਚੀ ਇਹਨਾਂ ਨੇ ਤਿਆਰ ਕਰਤੀ ਅੱਜ ਤੇ ਜਾਣੀ ਕਿ ਬਸ ਹੁਣ ਇਹਨਾਂ ਨੇ ਲੱਦਣਾ ਇੱਥੇ ਗੰਨਾ ਟਰਾਲੀ 'ਚ। ਬਾਕੀ ਬਹੁਤ ਮਿਹਨਤ ਵਾਲਾ ਕੰਮ ਆ, ਵਿਚਾਰੇ ਸਵੇਰੇ 4 ਵਜੇ ਆ ਜਾਂਦੇ ਆ, ਸਵੇਰ ਦੇ ਲੱਗੇ ਵਿਚਾਰੇ। ਬਾਕੀ ਕਮਾਦ ਹੀ ਕਮਾਦ ਇੱਥੇ ਆਲੇ ਦੁਆਲੇ। ਇੱਧਰ ਤੁਸੀਂ ਸਾਹਮਣੇ ਵੇਖ ਸਕਦੇ ਹੋ ਵਿਊ। ਵਧੀਆ ਵਧੀਆ ਵੀਰ, ਹੋਰ ਸੁਣਾਓ? ਵੀਰ, ਇਹਨੂੰ ਸਾਈਡ ਤੇ ਲਾਓ। ਡਰਾਈਵਰ ਸਾਹਿਬ, ਆਹ ਸਾਈਡ ਤੇ ਲਾਓ। ਬਾਕੀ ਤੁਸੀਂ ਵਿਊ ਵੇਖ ਸਕਦੇ ਸਾਹਮਣੇ, ਸਾਹਮਣੇ ਇੱਧਰਲੇ ਪਾਸੇ ਦਰਿਆ ਵਾ। ਠੀਕ ਹੈ ਜੀ। ਬਾਕੀ ਤੁਸੀਂ ਵੇਖ ਸਕਦੇ ਹੋ, ਆਹ ਕਮਾਦ, ਉਹ ਸਾਹਮਣੇ, ਫਿਰ ਇੱਧਰ, ਇੱਧਰ ਸਾਰਾ ਕਮਾਦ ਹੈ। ਇੱਕ ਜਿਹੜੇ ਉੱਧਰ ਬਣਾ ਕੇ ਸ਼ੂਟ ਕੀਤਾ ਉੱਥੇ, ਉਹ ਜਿੱਥੇ ਟਰਾਲੀ ਲੱਗੀ ਆ, ਜਿੱਥੇ ਛਿੱਲਣ ਡਏ, ਉਹ ਵੀ ਇਹਨਾਂ ਦਾ ਕਮਾਦ ਆ। ਠੀਕ ਹੈ ਜੀ, ਪੰਜ ਛੇ ਪਰਚੀਆਂ ਹੈਗੀਆਂ।
ਸੱਤਿਆ, ਬਾਲੀ ਦਾ ਨੰਬਰ ਵੇਖੀਂ ਭਲਾ ਕਿੱਥੇ ਕਿਹੜਾ।
ਬਾਕੀ ਤੁਸੀਂ ਵੇਖ ਸਕਦੇ ਹੋ, ਆਹ ਸਾਡਾ ਵੀਰ, ਕਿਤੇ ਸੁੱਖ ਨਾਲ ਕਿਤੇ ਸਬੱਬੀ ਮੇਲ ਹੁੰਦੇ ਸਾਡੇ ਨਾਲ। ਠੀਕ ਹੈ ਜੀ, ਸਾਡੀ ਮਾਸੀ ਜੀ ਦਾ ਬੇਟਾ ਤੇ ਬੜੇ ਚਿਰਾਂ ਬਾਅਦ ਮਿਲੇ ਆ। ਸਾਲ ਹੋ ਗਿਆ ਕਿ ਨਹੀਂ? ਸਾਲ ਬਾਅਦ ਮਿਲੇ ਆ ਆਪਾਂ। ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੁੰਦੇ ਆ ਤੇ ਚਲੋ ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ, ਸਾਰਿਆਂ ਨੇ ਕੰਮ ਕਰਨੇ ਆ। ਬਾਕੀ ਵੀਰ ਦੇ ਦਿਲ 'ਚ ਪਿਆਰ ਆ, ਸਾਨੂੰ ਮਿਲਣ ਆ ਜਾਂਦਾ, ਲੇਕਿਨ ਐਤਕੀਂ ਹਰਚੋਵਾਲ ਨਹੀਂ ਆਇਆ, ਐਤਕੀਂ ਸਿੱਧਾ ਇੱਥੇ ਪਹੁੰਚ ਗਿਆ ਬੇਟ ਇਲਾਕੇ 'ਚ। ਠੀਕ ਹੈ ਜੀ, ਉਹ ਸਾਹਮਣੇ ਬੰਦੇ ਨੇ ਮੋਟਰਸਾਈਕਲ ਫਸਾ ਲਿਆ ਵਿੱਚ, ਹੁਣ ਕੱਢ ਲਿਆ, ਮਸਾਂ ਹੀ ਨਿਕਲਿਆ, ਕੱਢ ਲਿਆ ਉਹਨਾਂ ਨੇ। ਤੇ ਬਾਕੀ ਅੱਜ ਅਸੀਂ ਆਏ ਵੀਰ ਨੂੰ ਮਿਲਣ, ਵੀਰ ਸਾਡੇ ਕੋਲ ਨਹੀਂ ਆਇਆ, ਅਸੀਂ ਮਿਲਣ ਆ ਗਏ ਬਈ। ਠੀਕ ਹੈ ਜੀ, ਚਲੋ ਅਸੀਂ ਛੋਟੇ ਆ, ਸਾਡਾ ਫਰਜ਼ ਬਣਦਾ ਮਿਲਣਾ। ਠੀਕ ਹੈ ਜੀ। ਤੇ ਹੁਣ ਇੱਧਰ ਹੁਣ ਇਹ 'ਚ ਲਾ ਦਾਂਗੇ ਗੰਨਾ, ਗੰਨਾ ਲਾ ਦੇਣਾ ਇਹ 'ਚ। ਤੇ ਬੰਦੇ ਵਿਚਾਰੇ ਡਏ ਆਪਣਾ ਕੰਮ ਕਰਨ, ਮਿਹਨਤ ਕਰਦੇ ਆ। ਚਲੋ ਠੀਕ ਹੈ ਜੀ, ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਠੀਕ ਹੈ ਜੀ, ਫਿਰ ਮਿਲਦੇ ਕੋਈ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਕਿਉਂਕਿ ਇਹਨਾਂ ਨੇ ਗੰਨਾ ਠਹਿਰ ਕੇ ਲੱਦਣਾ, ਰਾਤ ਪੈ ਜਾਣੀ ਆ ਤੇ ਮੈਂ ਵੀ ਆਪਣੇ ਘਰੇ ਜਾਣਾ, ਧਾਰਾਂ ਕੱਢਣੀਆਂ ਜਾ ਕੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ।